ਬੀਤੇ ਦਿਨੀ ਫਿਰੋਜ਼ਪੁਰ ਕੈਂਟ ਵਿੱਚ ਇੱਕ ਲੁੱਟ ਦੀ ਵਾਰਦਾਤ ਜਿਹੜੀ ਆ ਉਹ ਵਾਪਰੀ ਸੀਗੀ। ਤਾਂ ਇੱਕ ਕਰਿਆਨੇ ਦੀ ਦੁਕਾਨ ਤੇ ਲੁਟੇਰੇ ਆ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ ਸਨ, ਜਿਸ ਦੀ ਇੱਕ ਸੀਸੀਟੀਵੀ ਤਸਵੀਰ ਵੀ ਸਾਹਮਣੇ ਆਈ ਸੀ, ਜਿਸ ਵਿੱਚ ਸਾਫ਼ ਦੇਖਿਆ ਜਾ ਸਕਦਾ ਸੀਗਾ ਕਿ ਕਿਸ ਤਰ੍ਹਾਂ ਪਹਿਲਾਂ ਅ, ਕਰਿਆਨੇ ਦੇ ਦੁਕਾਨ ਦੇ ਮਾਲਕ ਦੇ ਨਾਲ ਪਹਿਲਾਂ ਹੱਥੋਂ ਪਾਈ ਕੀਤੀ ਜਾਂਦੀ ਆ, ਉਸ ਤੋਂ ਬਾਅਦ ਗੱਲੇ ਵਿੱਚੋਂ ਕੈਸ਼ ਲੈ ਕੇ ਲੁਟੇਰੇ ਜਿਹੜੇ ਆ ਉਹ ਫਰਾਰ ਹੋ ਜਾਂਦੇ ਆ। ਤਾਂ ਇਹ ਮਾਮਲਾ ਅ, ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਇਆ, ਖਬਰਾਂ ਵੀ ਨਸ਼ਰ ਹੋਈਆਂ, ਜਿਸ ਤੋਂ ਬਾਅਦ ਪੁਲਿਸ ਸੁਰੱਖਿਆ ਤੇ ਵੀ ਵੱਡੇ ਸਵਾਲ ਜਿਹੜੇ ਉਹ ਉੱਠੇ ਸਨ, ਜਿਸ ਨੂੰ ਦੇਖਦੇ ਹੋਏ ਫਿਰੋਜ਼ਪੁਰ ਪੁਲਿਸ ਨੇ ਇੱਕ ਵੱਡੀ ਕਾਰਵਾਈ ਜਿਹੜੀ ਆ ਉਹ ਕੀਤੀ ਆ, ਦੋ ਲੁਟੇਰਿਆਂ ਨੂੰ ਕਾਬੂ ਜਿਹੜਾ ਉਹ ਕੀਤਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਉਹਨਾਂ ਲੁਟੇਰੇ ਦੀਆਂ ਹਨ ਜਿਨ੍ਹਾਂ ਨੇ ਹਥਿਆਰ ਦਿਖਾ ਕੇ ਕਰਿਆਨੇ ਦੀ ਦੁਕਾਨ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਜਿਹੜਾ ਉਹ ਦਿੱਤਾ ਸੀਗਾ, ਤੇ ਹੁਣ ਪੁਲਿਸ ਨੇ ਇਹ ਲੁਟੇਰੇ ਜਿਹੜੇ ਆ ਉਹ ਕਾਬੂ ਕਰ ਲਿਆ, ਜਿਨ੍ਹਾਂ ਤੇ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤਾਂ ਕੀ ਕੁਝ ਕਹਿਣਾ ਹੈ ਪੁਲਿਸ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਸ਼ਾਮ ਨੂੰ ਅਨੁਜ ਗੋਇਲ ਹੈਗਾ, ਬਾਜ਼ਾਰ ਨੰਬਰ ਇੱਕ ਨੇੜੇ ਢਿੰਗਰਾ ਮ, ਪਾਰਕ, ਉੱਥੇ ਕੱਲ੍ਹ ਤਿੰਨ ਵਿਅਕਤੀ ਆਏ ਤੇ ਉਹਦੀ ਦੁਕਾਨ, ਕਰਿਆਨੇ ਦੀ ਦੁਕਾਨ ਹੈ, ਦੁਕਾਨ ਦੇ ਵਿੱਚੋਂ ਕਰੀਬ ਦਸ ਹਜ਼ਾਰ ਰੁਪਈਆ ਜਿਹੜਾ ਉਹ ਖੋਹ ਕੇ ਤੇ ਲੈ ਗਏ। ਜਦੋਂ ਇਸ ਸੰਬੰਧੀ ਐਸਐਚਓ ਕੈਂਟ ਨੂੰ ਤੇ ਸਾਰਿਆਂ ਨੂੰ ਪਤਾ ਲੱਗਿਆ, ਉਸ ਵੇਲੇ ਅਸੀਂ ਨਾਕਾਬੰਦੀ ਕੀਤੀ ਗਈ। ਐਸਐਚਓ ਸਮੇਤ ਜਿਹੜੇ ਡੀਐਸਪੀ ਸਾਹਿਬ ਰਵਿੰਦਰ ਸਿੰਘ ਸਪੈਸ਼ਲ ਕ੍ਰਾਈਮ ਵਾਲੇ ਜਿਹੜੇ, ਜਿਨ੍ਹਾਂ ਕੋਲ ਡੀਐਸਪੀ ਸੀ, ਮਿਹਨਤ ਕੀਤੀ ਅਤੇ ਜਿਹੜੇ ਦੋਸ਼ੀ ਨੇ ਵਿਦਇਨ ਬਾਰਾਂ ਘੰਟੇ ਜਿਹੜੇ ਹੈਗੇ ਦੋਸ਼ੀ ਕਾਬੂ ਕਰਕੇ ਤੇ ਉਹਨਾਂ ਤੋਂ ਜਿਹੜਾ ਹੈਗਾ ਰਿਕਵਰੀ ਜਿਹੜੀ ਹੈਗੀ ਹੈ। ਇਹ ਸਾਡੇ ਜਿਹੜੇ ਐਸਐਚਓ ਕੈਂਟ ਸਰ ਗੁਰਿੰਦਰ ਤੇ ਡੀਐਸਪੀ ਰਵਿੰਦਰ ਜੀ ਸਪੈਸ਼ਲ ਬ੍ਰਾਂਚ ਜਿਹੜੇ ਸੀ, ਇਹਨਾਂ ਨੇ ਬੜੀ ਮੁਸਤੈਦੀ ਦੇ ਨਾਲ ਤੇ ਆਪਣੀ ਫੋਰਸ ਜਿਹੜੀ ਕੈਂਟ ਏਰੀਆ ਦੇ ਨਾਲ ਲੈ ਕੇ ਇਹ ਮੁਕੱਦਮਾ ਜਿਹੜਾ ਹੈਗਾ ਬਾਰਾਂ ਘੰਟੇ ਦੇ ਵਿੱਚ ਵਿੱਚ ਜਿਹੜਾ ਹੈਗਾ ਟ੍ਰੇਸ ਕੀਤਾ ਹੈ। ਇਸ ਕੇਸ ਦੇ ਵਿੱਚ ਜਿਹੜੇ ਹੈਗੇ ਤਿੰਨ ਦੋਸ਼ੀ ਸੀ, ਜਿਨ੍ਹਾਂ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ। ਪਿਸਟਲ ਵੀ ਬਰਾਮਦ ਕਰ ਲਿਆ ਜਿਹੜਾ ਉਹਨਾਂ ਨੇ ਵਿਖਾਇਆ ਸੀ, ਉਹ ਟੋਏ ਪਿਸਟਲ ਹੈ। ਉਸ ਤੋਂ ਇਲਾਵਾ ਜਿਹੜਾ ਕੈਸ਼ ਜਿਹੜਾ ਹੈਗਾ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ। ਤੇ ਸਾਡੀ ਜਿਹੜੀ ਪੁਲਿਸ ਦੀ ਬੜੀ ਤਗੜੀ ਕਾਮਯਾਬੀ ਹੈ, ਐਸਐਚਓ ਕਹਿੰਦੇ ਤੇ ਡੀਐਸਪੀ ਰਵਿੰਦਰ ਸਿੰਘ ਸਪੈਸ਼ਲ ਬ੍ਰਾਂਚ ਵਾਲੇ, ਜਿਨ੍ਹਾਂ ਕੋਲ ਸਿਟੀ ਦਾ ਚਾਰਜ ਮਿਲਿਆ ਹੋਇਆ ਸੀ, ਤੇ ਇਹਨਾਂ ਨੇ ਜਿਹੜਾ ਹੈਗਾ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਦੋਸ਼ੀ ਵੀ ਫੜ ਲਏ ਤੇ ਉਹਨਾਂ ਤੋਂ ਸਮਾਨ ਵੀ ਰਿਕਵਰ ਕਰ ਲਿਆ।
ਕ੍ਰਿਮੀਨਲ ਨੇ ਜੀ।
ਦੋਵਾਂ ਪਹਿਲਾ ਜਿਹੜਾ ਸੁਰਜੀਤ ਸਿੰਘ ਹੈਗਾ, ਇਹਦੇ ਤੇ ਤਿੰਨ ਮੁਕੱਦਮੇ ਦਰਜ ਨੇ। ਇਹ ਸਾਰੇ ਹੀ ਜਿਹੜੇ ਖੋਹਾਂ ਦੇ ਮੁਕੱਦਮੇ ਨੇ, ਡਕੈਤੀਆਂ ਦੇ, ਇੱਕ ਜਿਹੜੀ ਹੈਗੀ ਡਕੈਤੀ ਦਾ ਹੈਗਾ। ਇਸ ਤੋਂ ਇਲਾਵਾ ਸ਼ਿਵ ਜਿਹੜਾ ਹੈਗਾ ਗਵਾਲ ਮੰਡੀ ਦਾ ਰਹਿਣ ਵਾਲਾ, ਇਹਦੇ ਖਿਲਾਫ ਵੀ ਦੋ ਮੁਕੱਦਮੇ ਦਰਜ ਨੇ ਅਤੇ ਜਿਹੜਾ ਇੱਕ ਮੁੰਡਾ ਸਾਨੂੰ ਵਾਂਟਡ ਅਰਸ਼ਦੀਪ ਸਿੰਘ, ਉਹਦੇ ਖਿਲਾਫ ਵੀ ਮੁਕੱਦਮੇ ਚੋਰੀ ਦੇ ਦਰਜ ਨੇ।
ਕਿੰਨੇ ਕੁ ਲੁੱਟਾਂ ਲੱਗੀਆਂ ਹੋਈਆਂ ਟ੍ਰੇਸ ਮੰਨੇ?
ਇਸ ਇਸ ਹੁਣ ਜਿਹੜਾ ਹੈਗਾ ਤੁਹਾਨੂੰ ਦੱਸਿਆ ਵੀ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਫੜੇ ਨੇ। ਅਸੀਂ ਹੁਣ ਇਹਦੇ ਕੋਲ ਡਿਟੇਲ ਪੁੱਛਗਿੱਛ ਕਰਾਂਗੇ। ਇੰਨੀ ਜਿਹੜੀ ਇਹ ਪ੍ਰੀਲਿਮਿਨਰੀ ਦੇ ਵਿੱਚ ਜਿਹੜੀ ਆਈ ਹੈ ਸਾਨੂੰ ਵੀ ਆਹ ਜਿਹੜੀ ਪਹਿਲੇ ਵਾਰਦਾਤ ਇਹਨਾਂ ਨੇ ਕੀਤੀਆਂ ਹੋਈਆਂ ਨੇ, ਹੁਣ ਅਸੀਂ ਡਿਟੇਲ ਕੋਸ਼ਿਸ਼ ਕਰਾਂਗੇ, ਕਿਉਂਕਿ ਅਸੀਂ ਹੁਣੇ ਹੀ ਫੜ ਕੇ ਜਿਹੜਾ ਹੈਗਾ ਤੁਹਾਡੇ ਸਾਹਮਣੇ।
ਸਰ, ਇਹ ਤਿੰਨ ਹੀ ਜਣੇ ਸੀ ਕਿ ਗਰੋਹ ਬਣਾਇਆ ਹੋਇਆ ਕੋਈ ਦੱਸੇ?
ਆਹ ਤਿੰਨ ਤਿੰਨ ਇਹਨਾਂ ਤਿੰਨਾਂ ਨੇ ਗਰੁੱਪ ਬਣਾਇਆ ਤੇ ਦੇਖੋ ਪੁਰਾਣੇ ਮੁਕੱਦਮੇ ਤਿੰਨ ਤਿੰਨ ਦਰਜ ਨੇ ਇਹਨਾਂ ਤੇ।
ਤੇ ਗਰੋਹ ਹੀ ਇਹਨਾਂ ਦਾ।
ਇਹ ਸਰ ਤਿੰਨਾਂ ਦੀ ਕਿੰਨੇ ਕੀ ਉਮਰ ਹੈਗੀ ਜੀ?
ਇਹ ਕਰੀਬ ਪੱਚੀ ਤੋਂ ਤੀਹ ਸਾਲ ਦੇ ਵਿਚਕਾਰ ਸਾਰੇ ਹੈਗੇ ਨੇ।
ਸਰ, ਪੈਸੇ ਵੀ ਬਰਾਮਦ ਕਰ ਲਏ?
ਹਾਂਜੀ, ਬਿਲਕੁਲ, ਪੈਸੇ ਵੀ ਬਰਾਮਦ ਕੀਤੇ ਨੇ ਅਸੀਂ, ਇਹਦੇ 'ਚ ਪਿਸਟਲ ਵੀ ਬਰਾਮਦ ਕਰ ਲਏ। ਇਹ ਸਾਡੇ ਐਸਐਚਓ ਅਤੇ ਡੀਐਸਪੀ ਅਤੇ ਇਹਨਾਂ ਦਾ ਜਿਹੜਾ ਸਟਾਫ ਹੈਗਾ, ਇਹਨੇ ਬੜੀ ਮਿਹਨਤ ਕੀਤੀ ਹੈ ਤੇ ਜਿਹੜਾ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਜਿਹੜੀ ਹੈਗੀ ਹੈ ਇਸ ਡਕੈਤੀ ਨੂੰ ਜਿਹੜਾ ਹੈਗਾ ਅਸੀਂ ਟ੍ਰੇਸ ਕੀਤਾ।